ਦੈਕਟਰ ਜੰਮੀ ਨਾਲ ਗੱਡੀ ਚੱਲ ਰਹੀ ਹੈ ਗੱਡੀ ਕੋਈ ਨਹੀਂ ਸੈਂਡ ਆਫ ਰੋਟੇ ਦੇਰ ਨਹੀਂ ਨਹੀਂ ਬੈਠੇ ਤਾਂ ਪਰਸ਼ੂ ਹੀ ਜਾਦੀ ਹੈ ਪਰਸ਼ੂ ਜੀ ਕੋਲ ਜੀ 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 ਜ усно Driver... тро uh, ਮਿੰਟ ਹੋ ਗਿਆ ਹੈ ਅਸਰ ਜਰੀ ਹਦੀ ਪ੍ਰਸ਼ਨਾਂ ਸੇ ਗੱਲ ਕਰੀਏ ਸਰ ਸਾਨੂੰ ਇੱਕ ਇਨਫੋਰਮੇਸ਼ਨ ਆਈ ਜੀ 31 11 ਨੂੰ ਰਾਤ तकरीबन 11:00 ਵਜੇ ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰੰਟ ਨੇ ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ ਸਾਡੇ ਚੌਂਕੀ ਇਨਚਾਰਜ ਗੁਰਜੀਤ ਸਿੰਘ ਇਹਨਾਂ ਨੇ ਬੜੀ ਮੁਸਤੱਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ ਉੱਥੇ ਸਾਨੂੰ ਕੁਝ ਖੋਲ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ ਐਫਆਈਆਰ ਲਾਂਚ ਕੀਤੀ ਐਫਆਈਆਰ ਨੰਬਰ 270 1124 24 ਅੰਡਰ ਸੈਕਸ਼ਨ 109 125 350 ਬੀ ਐਨਐਸ ਆਮ ਜਕਨਾ ਉਹ ਤੋਂ ਬਾਅਦ ਐਚਓ ਸਾਹਿਬ ਦੀ ਦਿਸ਼ਾ ਨਿਰਦੇਸ਼ ਸ਼ੀਟ ਚੌਂਕੀ ਇਨਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ ਇੱਕ ਦਾ ਨਾਮ ਰੋਹਿਤ ਉਰਫ ਕੰਜਾ ਤੁਹਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੂ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਹੈਗਾ 14/21 ਅੰਡਰ ਸੈਕਸ਼ਨ 452 323 100 ਇਹ ਲੋਕੀ ਪਰਚਾ ਹੈਗਾ ਸਰਕਾਰਨ ਕੀ ਇਹਨਾਂ ਦੇ ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ ਪੁਰਾਣੀ ਐਫ ਆਈ ਆ ਜਿਹੜੀ 14/21 ਦਿਨੋਂ ਲੈ ਕੇ ਤੈਚ ਦੇ ਵਿੱਚ ਹੈ ਸਰ ਜਿਹੜੀ ਪਿਸਤੌਲ ਲਾਇਸੈਂਸ ਹੈ ਵੀ ਲਾਇਸੈਂਸੀ ਵਪਨ ਹੈਗਾ ਹੁਣ ਜਿਹੜਾ ਲਾਇਸੈਂਸੀ ਹੈ ਕਿੱਥੋਂ ਬਣਿਆ ਕੀ ਹੈਗਾ ਸੀ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਸਰ ਮਾਰਗ ਦਾ ਦੰਦਾ ਮਿਲਿਆ ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ ਸਰ ਦੋਨੋਂ ਪਾਰਟੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਪਿਸਤੌਲ ਦਾਮ ਤੋਂ ਹੋ ਗਿਆ ਹਾਂਜੀ ਹਾਂਜੀ ਵਪਨ ਰਿਕਵਰ ਹੋ ਗਿਆ ਇੱਕ ਵਾਰ ਰਿਕਵਰ ਹੋ ਗਿਆ ਸਰ ਉਹ ਕੀ ਸਾਮਣ ਹੈ ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਗਾ ਤੁਹਾਨੂੰ ਦੱਸਾਂਗੇ ਜਰੂਰ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦਾ ਬੈਕਗ੍ਰਾਉਂਡ ਜੀ ਇਹ ਸਟੱਡੀ ਕਰਦੇ ਨੇ ਬਾਕੀ ਹਲੇ ਤਫਤੀਸ਼ ਜਾਰੀ ਹੈ ਜਿੱਦਾਂ ਵੀ ਕੋਈ ਡਿਸਕਲੋਜ਼ ਹੋਗਾ ਤੁਹਾਨੂੰ ਜਰੂਰ ਦੱਸਾਂਗੇ ਸਰ ਨਸ਼ੇ ਦੀ ਵੀ ਕੋਈ ਆਪਤੀ ਨਹੀਂ ਹਲੇ ਤੱਕ ਕੋਈ ਪ੍ਰੀਲਿਮਿਨਰੀ ਨਹੀਂ ਖਾਇਦ ਚੁਕਾ ਤਕਰੀਬਨ ਜੀ ਇਹ 35 ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਯਾਨੀ 35 ਸਾਲ ਦੇ ਸਰ ਜਿਹੜਾ ਕੋ ਪਹਿਲੇ ਮਾਮਲੇ ਦੇ ਹਾਂਜੀ ਇਹਨਾਂ ਕੋ ਪਹਿਲੇ ਮਾਮਲੇ ਦੇ ਦਰਜ ਹੈਗਾ ਹਾਂਜੀ ਇਹ ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ 14/21 ਦਾ ਉਸੇ ਪਰਚੇ ਦਾ ਅਜ ਹੈਗਾ 455 ਲੜਾਈ ਘਰ ਦੇ ਦਾ ਲਾਇਸੈਂਸ ਨਹੀਂ ਕੈਨਸਲ ਕੀਤਾ ਗਿਆ ਜੀ ਲਾਇਸੈਂਸ ਜੀ ਹੋਣਾ ਸੀ ਐਫਆਈਆਰ ਦੇ ਵਿੱਚ ਲੈ ਕੇ ਕੈਨਸਲ ਕਰਵਾਵਾਂਗੇ ਜੀ